ਸਾਧ ਸੰਗਤ ਜੀ, ਪਾਪੀ ਸੰਸਾਰ ਦੇ ਵਿੱਚ ਬਹੁਤ ਹਨ ਤੇ ਅਪਰਾਧੀ ਘੱਟ ਹਨ। ਅਪਰਾਧੀ ਉਹਨਾਂ ਨੂੰ ਪਤਾ ਵਾ, ਜੇ ਅਪਰਾਧ ਕੀਤਾ ਤੇ ਸਾਨੂੰ ਪੁਲਿਸ ਪਕੜ ਲਵੇਗੀ ਜਾਂ ਸਾਨੂੰ ਫਿਰ ਜੇਲ੍ਹ ਦੇ ਵਿੱਚ ਜਾਣਾ ਪਵੇਗਾ। ਕੁਝ ਲੋਕ ਇਸ ਡਰ ਦੇ ਕਾਰਨ ਪਾਪ ਨਹੀਂ ਕਰਦੇ, ਪਰ ਮਨ ਦੇ ਵਿੱਚ ਚੱਲਦੇ ਹਨ। ਮਨ ਦੇ ਵਿੱਚ ਬੜੇ ਫੁਰਨੇ ਉੱਠਦੇ ਹਨ, ਆਹ ਕਰ ਲਾਂ ਮੈਂ, ਉਹ ਕਰ ਲਾਂ, ਕਿਸੇ ਦੇ ਬਾਰੇ ਮਾੜਾ ਸੋਚਣਾ, ਕਿਸੇ ਦੇ ਧਨ ਬਾਰੇ, ਕਿਸੇ ਦੇ ਤਨ ਬਾਰੇ ਸੋਚਦੇ ਸਾਰੇ, ਇਸ ਕਰਕੇ ਪਾਪੀ ਜ਼ਿਆਦਾ ਹਨ। ਇਹ ਜਿਹੜਾ ਸੋਚਣਾ ਨਾ ਸਾਧ ਸੰਗਤ ਜੀ ਮਾੜਾ ਕਿਸੇ ਦੇ ਬਾਰੇ, ਇਹ ਸੋਚਣਾ ਹੀ ਪਾਪ ਹੁੰਦਾ ਹੈ। ਇਸ ਕਰਕੇ ਪਾਪੀ ਜ਼ਿਆਦਾ ਹਨ ਸੰਸਾਰ ਤੇ ਅਪਰਾਧੀ ਘੱਟ ਹਨ। ਕਿਉਂ? ਉਹਨਾਂ ਨੂੰ ਪੁਲਿਸ ਦਾ ਭੈ ਹੈ, ਸਰਕਾਰ ਦਾ ਭੈ ਹੈ, ਕਚਹਿਰੀਆਂ ਦਾ ਭੈ ਹੈ, ਪਰਮੇਸ਼ਰ ਦਾ ਭੈ ਨਹੀਂ। ਇਸ ਕਰਕੇ ਪਾਪੀ ਜ਼ਿਆਦਾ ਵੱਧ ਗਏ ਹਨ। ਉਹ ਸੋਚਦੇ ਨਹੀਂ ਵੀ ਪਰਮੇਸ਼ਰ ਵੀ ਬੈਠਾ ਹੈ। ਤੇ ਇਸ ਤਰ੍ਹਾਂ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਜੀ ਫਰਮਾਉਂਦੇ ਹਨ, ਜਿਹੜੇ ਸੱਚੇ ਰੰਗ ਦੇ ਵਿੱਚ ਰੰਗੇ ਜਾਂਦੇ ਹਨ, ਮਨ ਬੈਰਾਗੀ ਘਰ ਵਸੈ, ਸੱਚ ਭੈ ਰਾਤਾ ਰਾਤਾ ਹੋਏ। ਜਿਹੜੇ ਰੰਗੇ ਜਾਂਦੇ ਉਹਨਾਂ ਦਾ ਚੰਚਲ ਸੀ ਨਾ ਜਿਹੜਾ ਮਨ, ਕਿਉਂ ਮਨ ਇਹ ਮੱਛੀ ਦੀ ਨਿਆਈ ਹੈ ਸਾਧ ਸੰਗਤ। ਜਿਸ ਤਰ੍ਹਾਂ ਮੱਛੀ ਟਿਕਦੀ ਨਹੀਂ ਨਾ ਪਾਣੀ ਦੇ ਵਿੱਚ, ਕਦੇ ਇੱਧਰ ਕਦੇ ਉੱਧਰ, ਇਸ ਤਰ੍ਹਾਂ ਇਹ ਮਨ ਹੈ, ਇਹ ਟਿਕਦਾ ਨਹੀਂ। ਥੋੜ੍ਹੀ ਦੇਰ ਬੈਠ ਜਾਈਏ ਸਤਸੰਗ ਦੇ ਵਿੱਚ, ਫਿਰ ਭਟਕਦਾ ਰਹਿੰਦਾ ਕਿਤੇ ਨਾ ਕਿਤੇ, ਇਹ ਚਲੇ ਜਾਂਦਾ, ਪਿੱਛੇ ਕੀ ਕਰਕੇ ਆਏ, ਇਹ ਹੁਣ ਚਲੇ ਜਾਵੇਗਾ, ਹੁਣ ਜਾ ਕੇ ਅਸੀਂ ਕੀ ਕਰਨਾ ਹੈ। ਇਹ ਫਿਰ ਟਿਕ ਜਾਂਦਾ ਹੈ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੇ ਉਪਦੇਸ਼ ਨੂੰ ਗ੍ਰਹਿਣ ਕਰਕੇ।